ਅੱਜ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਪਰਿਨਿਰਵਾਣ ਦਿਵਸ ਆ। ਅੱਜ ਦੇ ਦਿਨ ਉਹ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ ਸੀਗੇ, ਉਹ ਬ੍ਰਹਮਲੀਨ ਹੋ ਗਏ ਸੀ। ਔਰ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ, ਉਹਨਾਂ ਨੇ ਇਕੱਲੇ ਦਲਿਤਾਂ ਦੀ ਨਹੀਂ, ਹਰ ਵਰਗ, ਹਰ ਸਮਾਜ ਦੀ ਗੱਲ ਕੀਤੀ ਆ। ਚਾਹੇ ਉਹ ਅਨਪੜ੍ਹਤਾ ਦੀ ਗੱਲ ਹੋਵੇ, ਦਹੇਜ ਪ੍ਰਥਾ ਦੀ ਗੱਲ ਹੋਵੇ, ਯੌਨ ਪੀੜਤ ਹੋਵੇ, ਅੰਧ ਵਿਸ਼ਵਾਸ ਹੋਵੇ ਜਾਂ ਫਿਰ ਸਤੀ ਪ੍ਰਥਾ ਹੋਵੇ, ਇਸ ਸੰਵਿਧਾਨ ਦੇ ਵਿੱਚ ਸਾਰੇ ਆਰਟੀਕਲ ਉਹਨਾਂ ਨੇ, ਉਹ ਪਰਮਾਤਮਾ ਨੇ ਉਹਨਾਂ ਨੂੰ ਬਲ, ਬੁੱਧੀ, ਵਿਵੇਕ, ਉਹ ਸੋਚ ਦਿੱਤੀ ਔਰ ਉਹਨਾਂ ਨੇ ਉਹ ਚੀਜ਼ਾਂ ਸੰਵਿਧਾਨ ਦੇ ਵਿੱਚ ਬਣਾ ਕੇ ਉਸ ਸਮੇਂ ਦੀ ਸਰਕਾਰ ਨੂੰ, ਦੇਸ਼ ਵਾਸੀਆਂ ਨੂੰ ਸਮਰਪਿਤ ਕੀਤਾ, ਭੇਟ ਕੀਤਾ। ਔਰ ਮੈਂ ਲੋਕਾਂ ਨੂੰ, ਸਮੁੱਚੇ ਭਾਰਤੀਆਂ ਨੂੰ, ਦੇਸ਼ ਵਾਸੀਆਂ ਨੂੰ ਔਰ ਬਾਬਾ ਸਾਹਿਬ ਦਾ ਨਾਮ ਲੈਣ ਵਾਲੇ ਜਿੱਥੇ ਵੀ ਨਾਮ ਲੇਵਾ ਬੈਠੇ ਨੇ, ਉਹਨਾਂ ਨੂੰ ਇੱਕ ਤੁਹਾਡੇ ਚੈਨਲਾਂ ਦੇ ਮਾਰਫਤ ਸੰਦੇਸ਼ ਦੇਣਾ ਚਾਹੁੰਦਾ ਵਾਂ ਕਿ ਆਪਾਂ ਬਾਬਾ ਸਾਹਿਬ ਦੇ ਸੰਵਿਧਾਨ ਦੇ ਵਿੱਚ ਕਿਤੇ ਵੀ ਨਹੀਂ ਇਹ ਲਿਖਿਆ ਹੋਇਆ ਕਿ ਤੁਸੀਂ ਨਾ ਪੜ੍ਹੋ, ਨਾ ਜੁੜੋ, ਨਾ ਸੰਘਰਸ਼ ਕਰੋ। ਉਹਨਾਂ ਨੇ ਤਾਂ ਸਾਨੂੰ ਖੁਦ ਇਹ ਸਲੋਗਨ ਦਿੱਤਾ ਸੀ, ਇਹ ਨਾਅਰਾ ਦਿੱਤਾ ਸੀ, ਪੜ੍ਹੋ, ਜੁੜੋ ਤੇ ਸੰਘਰਸ਼ ਕਰੋ। ਪਰ ਉਹਨਾਂ ਨੇ ਸਾਨੂੰ ਗੱਲ ਕੀਤੀ ਸੀ, ਸ਼ਾਸਕ ਬਣ ਕੇ ਇਸ ਦੇਸ਼ ਦੇ ਅੰਦਰ ਸ਼ਾਸਨ ਕਰੋ। ਪਰ ਪਿੱਛੇ ਜੇ ਬੜਾ ਮਨ ਨੂੰ ਇੱਕ ਦੁਖਿਅੰਤ ਲੱਗਿਆ ਕਿ ਦਲਿਤ ਭਾਈਚਾਰਾ ਝੰਡਿਆਂ ਦੀ ਲੜਾਈ ਦੇ ਵਿੱਚ ਉਲਝ ਕੇ ਰਹਿ ਗਿਆ, ਵਿਸ਼ੇਸ਼ ਕਰ ਵਾਲਮੀਕੀ ਸਮਾਜ। ਝੰਡਾ ਤੁਸੀਂ ਆਪਣੇ ਸੰਗਠਨ ਦਾ, ਆਪਣੇ ਮੁਖੀ ਦਾ ਰੱਖ ਲਓ, ਪਰ ਮਿਸ਼ਨ ਸਾਡਾ ਗੋਲ ਪਾਰਲੀਮੈਂਟ ਹੋਣਾ ਚਾਹੀਦਾ, ਵਿਧਾਨ ਸਭਾ ਹੋਣਾ ਚਾਹੀਦਾ, ਨਗਰ ਕੌਂਸਲ ਤੇ ਨਗਰ ਪਰਿਸ਼ਦ, ਨਗਰ ਪਾਲਿਕਾਵਾਂ ਹੋਣਾ ਚਾਹੀਦਾ। ਇਹੀ ਸਾਡਾ ਸੰਦੇਸ਼ ਹੈ ਔਰ ਬਾਬਾ ਸਾਹਿਬ ਨੂੰ ਸੱਚੀ ਸ਼ਰਧਾਂਜਲੀ ਹੈ। ਜੈ ਭੀਮ, ਜੈ ਭਾਰਤ।
ਥੋੜ੍ਹਾ ਸਮਾਂ ਲੈਂਦੇ ਹੋਏ ਮੈਂ ਇਹੀ ਗੱਲ ਕਹੂੰਗਾ ਕਿ ਆਪਣੇ ਸਮਾਜ ਨੂੰ ਅਪੀਲ ਕਰੂੰਗਾ ਕਿ ਜੋ ਬਾਬਾ ਸਾਹਿਬ ਵੱਲੋਂ ਲਹਿਰ ਚਲਾਈ ਗਈ ਸੀਗੀ, ਅਸੀਂ ਉਹਨੂੰ ਬਰਕਰਾਰ ਰੱਖੀਏ, ਉਹਨਾਂ ਦੇ ਦਿਖਾਏ ਰਸਤਿਆਂ 'ਤੇ ਚੱਲੀਏ। ਜੈ ਭੀਮ, ਜੈ ਭਾਰਤ।